ਰਾਇਸ ਮਿਲਰ ਐਸੋਸੀਏਸ਼ਨ ਵੱਲੋਂ ਇੱਕ ਅਹਿਮ ਮੀਟਿੰਗ ਬਟਾਲਾ ਕਲੱਬ ਵਿੱਚ ਕੀਤੀ ਗਈ ਤੇ ਇਸ ਮੀਟਿੰਗ ਵਿੱਚ ਤਰਨਤਾਰਨ, ਅੰਮ੍ਰਿਤਸਰ, ਪਠਾਨਕੋਟ ਅਤੇ ਗੁਰਦਾਸਪੁਰ ਦੇ ਰਾਈਸ ਮਿਲ ਮਾਲਕਾਂ ਨੇ ਸ਼ਮੂਲੀਅਤ ਕੀਤੀ। ਮੀਟਿੰਗ ਉਪਰੰਤ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਰਾਈਸ ਮਿਲਰ ਐਸੋਸੀਏਸ਼ਨ ਦੇ ਜ਼ਿਲ੍ਹਾ ਗੁਰਦਾਸਪੁਰ ਦੇ ਪ੍ਰਧਾਨ ਬਲਵਿੰਦਰ ਸਿੰਘ ਹਰੂਵਾਲ ਅਤੇ ਹੋਰਨਾਂ ਅਹੁਦੇਦਾਰਾਂ ਨੇ ਕਿਹਾ ਹੈ ਕਿ ਪੰਜਾਬ ਦਾ ਰਾਈਸ ਮਿਲਰ ਵੱਡੀ ਪਰੇਸ਼ਾਨੀਆਂ ਚੋਂ ਗੁਜ਼ਰ ਰਿਹਾ ਹੈ। ਉਹਨਾਂ ਕਿਹਾ ਹੈ ਕਿ ਐਫਸੀਆਈ ਦੇ ਗੋਦਾਮਾਂ ਵਿੱਚ ਮ- ਸੀਲਿੰਗ ਕੀਤਾ ਹੋਇਆ ਚਾਵਲ ਲਗਾਉਣ ਲਈ ਕੋਈ ਵੀ ਜਗ੍ਹਾ ਨਹੀਂ ਹੈ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਨੇ ਧੱਕੇ ਨਾਲ ਪਿਛਲੇ ਸਮੇਂ ਵਿੱਚ ਪੱਚੀ ਫੀਸਦੀ ਤੋਂ ਜ਼ਿਆਦਾ ਨਮੀ ਵਾਲੀ ਪੈਡੀ ਸੈਲਰ ਮਾਲਕਾਂ ਦੇ ਗੋਦਾਮਾਂ ਵਿੱਚ ਲਗਵਾਈ ਸੀ, ਜਿਸ ਨਾਲ ਸੈਲਰ ਮਾਲਕ ਨੂੰ ਭਾਰੀ ਘ- ਘਾਟਾ ਸਹਿਣ ਕਰਨਾ ਪੈ ਰਿਹਾ। ਉਹਨਾਂ ਕਿਹਾ ਕਿ ਪੰਜਾਬ ਦੇ ਰਾਈਸ ਮਿਲਰਜ਼ ਐਫਸੀਆਈ ਦੇ ਗੋਦਾਮਾਂ ਵਿੱਚ ਚਾਵਲ ਨਾ ਲੱਗਣ ਨੂੰ ਲੈ ਕੇ ਡਾਢੇ ਪਰੇਸ਼ਾਨ ਹਨ ਤੇ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਨੇ ਰਾਈਸ ਮਿਲਰ ਨਾਲ ਹੋਰ ਧੱਕਾ ਕੀਤਾ ਹੈ। ਸਰਕਾਰ ਰਾਈਸ ਮਿਲਰਸ ਨੂੰ ਬਾਰਦਾਨੇ ਦੇ ਪੈਸੇ ਵੀ ਨਹੀਂ ਦੇ ਰਹੇ। ਜ਼ਿਲ੍ਹਾ ਪ੍ਰਧਾਨ ਹਰੂਵਾਲ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਧੱਕੇਸ਼ਾਹੀ ਨਾਲ ਸ਼ੈਲਰ ਮਾਲਕਾਂ ਨੂੰ ਆਰਥਿਕ ਤੌਰ ਤੇ ਭਾਰੀ ਸੱਟ ਵੱਜੀ ਹੈ। ਉਹਨਾਂ ਕਿਹਾ ਕਿ ਅੱਜ ਹਰ ਰਾਈਸ ਮਿਲਰ ਘਾਟੇ ਵਿੱਚ ਜਾ ਰਿਹਾ ਹੈ। ਉਹਨਾਂ ਕਿਹਾ ਕਿ ਜੇਕਰ ਪੰਜਾਬ ਸਰਕਾਰ ਨੇ ਰਾਈਸ ਮਿਲਰਸ ਦੀਆਂ ਮੰਗਾਂ ਨਾ ਮੰਨੀਆਂ ਤਾਂ ਉਹ ਨਵੇਂ ਪੈਡੀ ਦੇ ਸੀਜ਼ਨ ਦੇ ਲਈ ਆਪਣੀ ਰਜਿਸਟ੍ਰੇਸ਼ਨ ਨਹੀਂ ਕਰਾਉਣਗੇ।
ਸਰ, ਆਪਣਾ ਨਾਮ ਦੱਸ ਦਿਓ, ਆਪਣਾ ਅਹੁਦਾ ਦੱਸ ਦਿਓ।
ਮੈਂ ਅਵਤਾਰ ਸਿੰਘ ਤਨੇਜਾ ਜੀ, President, District Tarn Taran Rice Miller Association। ਜੋ ਅੱਜ ਦਾ ਇਹ ਸਾਡਾ ਸਾਰਾ ਅ, ਰਾਈਸ ਮਿਲਰ ਦੀ ਅੱਜ ਇੱਥੇ ਮੀਟਿੰਗ ਹੋਈ ਆ ਗੁਰਦਾਸਪੁਰ, ਤਰਨਤਾਰਨ ਔਰ ਅੰਮ੍ਰਿਤਸਰ ਜ਼ਿਲ੍ਹਿਆਂ ਦੀ, ਇਹਦੇ 'ਚ ਸਭ ਤੋਂ ਭਖਦਾ ਮੁੱਦਾ ਇਸ ਵੇਲੇ ਇਹ ਆ ਵੀ ਜਿਹੜਾ ਬਹੁਤ ਵੱਡਾ ਲੋਸਦਾਰ ਜਿਹੜਾ ਅ, ਦਾ ਸ਼ੈਲਰਾਂ ਨੂੰ ਨੁਕਸਾਨ ਹੋਇਆ ਪਿਛਲੇ ਸਾਲ, ਉਹਦੇ 'ਚ ਪੈਡੀ ਦੀ ਮੋਇਸਚਰ ਜਾਂ ਉਹਦੇ ਵਿੱਚ ਡੈਮੇਜ, ਡਿਸਕਲਰ, ਸਾਡੀ ਯੀਲਡ ਘਟ ਜਾਣਾ ਪੰਜ ਛੇ ਕਿਲੋ ਤੱਕ, ਇਹ ਮੁੱਖ ਕਾਰਨ ਬਣਿਆ ਸਾਡੇ ਨੁਕਸਾਨ ਦਾ। ਔਰ ਇਸ ਸਾਲ ਇੱਕ ਸਭ ਤੋਂ ਵੱਡੀ ਗੱਲ ਵੀ ਪਿਛਲੇ ਸਾਲ ਫੋਰਟੀਫਾਈਡ ਰਾਈਸ ਦਾ ਪੰਜਾਬ ਸਰਕਾਰ ਡਿਸੀਜਨ ਨਹੀਂ ਲੈ ਪਾਈ ਸੀ ਤੇ ਉਹਦੇ ਕਰਕੇ ਸਾਨੂੰ ਤਿੰਨ ਮਹੀਨੇ ਮਿਲਿੰਗ ਲੇਟ ਚਾਲੂ ਹੋਈ। ਉਹਦੇ ਕ- ਅੱਜ ਤੱਕ ਵੀ ਛੱਬੀ ਹਜ਼ਾਰ ਵੈਗਨ ਪੰਜਾਬ 'ਚ ਜਿਹੜੀ ਆ ਡਿਲੀਵਰ ਹੋਣੀ ਬਾਕੀ ਆ। ਪੰਜਾਬ ਦੇ ਵਿੱਚ ਰਾਈਸ ਵਾਸਤੇ ਕੋਈ ਜਗ੍ਹਾ ਨਹੀਂ ਗੀ। ਜਿਹੜਾ ਨਵਾਂ ਸੀਜ਼ਨ ਆਉਣਾ, ਉਹ ਇਹ ਤੋਂ ਵੀ ਕਠਿਨ ਜਾਪਦਾ। ਕੋਈ ਪੰਜਾਬ 'ਚ ਚੌਲ ਲਾਉਣ ਨੂੰ ਜਗ੍ਹਾ ਨਹੀਂ ਗੀ। ਇਸ ਕਰਕੇ ਰਾਈਸ ਮਿਲਰ ਆ ਜਿਹੜੇ, ਉਹ ਆਪਣੀਆਂ ਮੰਗਾਂ ਨੂੰ ਰੱਖਦਿਆਂ ਇਹਨਾਂ ਫੈਸਲਾ ਕੀਤਾ ਵੀ ਅਸੀਂ ਕੋਈ ਵੀ ਰਜਿਸਟ੍ਰੇਸ਼ਨ ਨਹੀਂ ਕਰਾਵਾਂਗੇ, ਕਾਗਜ਼ ਅਪਲਾਈ ਨਹੀਂ ਕਰਾਂਗੇ, ਅਸੀਂ ਸਰਕਾਰ ਦੀ ਮਿਲਿੰਗ ਨਹੀਂ ਕਰਨੀ।
ਪ੍ਰਧਾਨ ਜੀ, ਆਪਣੇ ਬਾਰੇ ਦੱਸ ਦਿਓ।
ਮੈਂ ਬਲਵਿੰਦਰ ਸਿੰਘ ਜੀ ਹਰੂਵਾਲ, ਜ਼ਿਲ੍ਹਾ ਪ੍ਰਧਾਨ ਰਾਈਸ ਮਿਲ ਐਸੋਸੀਏਸ਼ਨ ਗੁਰਦਾਸਪੁਰ। ਅੱਜ ਅਸੀਂ ਸਾਰੇ ਹੀ ਗੁਰਦਾਸਪੁਰ ਤੇ ਪਠਾਨਕੋਟ ਰਾਈਸ ਮਿਲਾਂ ਦੀ ਇੱਕ ਮੀਟਿੰਗ ਕੀਤੀ ਆ। ਮੀਟਿੰਗ ਕਰਨ ਤੋਂ ਬਾਅਦ ਜੋ ਸਾਡਾ ਪਿਛਲਾ ਸੀਜ਼ਨ ਅਜੇ ਵੀ ਲੈਵੀ ਦੀਆਂ ਜੋ ਸੈਲਿੰਗ ਦੀਆਂ ਗੱਡੀਆਂ ਲੱਗਣ ਵਾਲੀਆਂ ਰਹਿੰਦੀਆਂ ਨੇ, ਉਹ ਨਹੀਂ ਲੱਗੀਆਂ। ਉਸ ਸਬੰਧ ਵਿੱਚ ਸਰਕਾਰ ਕੋਲ ਕੋਈ ਜਗ੍ਹਾ ਨਹੀਂ ਹੈਗੀ ਚੌਲ ਲਾਉਣ ਵਾਸਤੇ ਤੇ ਜੋ ਸਰਕਾਰ ਨੇ ਨੀਤੀਆਂ ਬਣਾਈਆਂ ਜਿਹੜੀਆਂ ਨਵੀਆਂ, ਉਹਨਾਂ ਨੂੰ ਬਹੁਤ ਸਾਡੀਆਂ ਦਰਪੇਸ਼ ਮੁਸ਼ਕਲਾਂ ਹੱਲ ਕਰਨਾ ਪੈ ਰਿਹਾ। ਧੱਕੇ ਨਾਲ ਸਾਡੇ ਮਿੱਲਾਂ ਦੇ ਅੰਦਰ ਪੰਜਾਬ ਸਰਕਾਰ ਨੇ ਪਿਛਲੀ ਵਾਰੀ ਝੋਨਾ ਪੱਚੀ ਮੋਚਰ ਤੱਕ ਵਾੜ ਦਿੱਤਾ। ਉਹਦੇ ਨਾਲ ਸਾਡੇ ਸਾਰਿਆਂ ਹੀ ਰਾਈਸ ਮਿਲਰਾਂ ਨੂੰ ਪੰਜਾਹ ਹਜ਼ਾਰ ਤੋਂ ਲੈ ਕੇ ਸੱਤਰ ਹਜ਼ਾਰ ਰੁਪਈਆ ਗੱਡੀ ਦਾ ਲਾਸ ਹੋਇਆ। ਅਸੀਂ ਚੁੱਕ ਚੁੱਕ ਕੇ ਪੈਸੇ ਬਾਹਰੋਂ ਇਕੱਠੇ ਕਰਕੇ, ਤਰਲੇ ਮਾਰ ਕੇ, ਰਿਸ਼ਤੇਦਾਰਾਂ ਕੋਲ ਫੜ ਫੜ ਕੇ ਆਪਣੀਆਂ ਗੱਡੀਆਂ ਲਗਾ ਰਹੇ ਹਾਂ। ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜੇ ਸਾਡੀਆਂ ਤੁਸਾਂ ਮੰਗਾਂ ਇਸ ਸੀਜ਼ਨ ਤੋਂ ਪਹਿਲੋਂ ਪਹਿਲੋਂ ਨਾ ਮੰਨੀਆਂ ਤੇ ਅਸੀਂ ਬਿਲਕੁਲ ਆਪਣੀ ਅਲਾਟਮੈਂਟ ਨਹੀਂ ਕਰਾਵਾਂਗੇ, ਬਿਲਕੁਲ ਆਪਣੇ ਸੇਲਰ ਤੇ ਨਾ ਬਾਰਦਾਨਾ ਦੇਵਾਂਗੇ, ਨਾ ਝੋਨਾ ਲਾਵਾਂਗੇ। ਮੈਂ ਤੁਹਾਨੂੰ ਅੱਗਾ ਐਡਵਾਂਸ ਸੁਚੇਤ ਕਰਦਾ ਹਾਂ ਕਿ ਸਾਰਿਆਂ ਹੀ ਮਿੱਲਾਂ ਨੇ ਰੋ ਰੋ ਕੇ ਦਿਨ ਕੱਢ ਰਹੇ ਆ। ਜੋ ਧੱਕਾ ਹੋ ਰਿਹਾ ਆ, ਹਰ ਬੰਦੇ ਨੂੰ ਕਰੋੜ ਰੁਪਏ ਤੋਂ ਘੱਟੋ ਘੱਟ ਘਾਟਾ ਪਿਆ ਆ। ਇਸ ਕਰਕੇ ਆਪਣੀਆਂ ਜਿਹੜੀਆਂ ਮੁਸ਼ਕਲਾਂ ਨੂੰ ਸਾਹਮਣਾ ਕਰ ਰਹੇ ਆ। ਇਸ ਕਰਕੇ ਨਵੇਂ ਸੀਜ਼ਨ ਤੇ ਕੋਈ ਵੀ ਅਲਾਟਮੈਂਟ, ਕੋਈ ਝੋਨਾ ਆਪਣਾ ਸੇਲਰ ਤੇ ਨਹੀਂ ਸਟੋਰ ਕਰਨਗੇ। ਇਹ ਤੁਹਾਡੀ ਮੈਂ ਮੀਡੀਆ ਰਾਹੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਨਾ ਕਿ ਸੈਂਟਰ ਸੈਂਟਰ ਗਵਰਨਮੈਂਟ ਨਾਲ ਹੁਣੇ ਗੱਲ ਕਰੇ। ਇਹ ਘਾਟਾ ਕਿਉਂ ਪੈਣ ਦਾ ਕਾਰਨ, ਮੁੱਖ ਕਾਰਨ ਆ ਕਿ ਸਰਕਾਰ ਨੇ ਕਹਿ ਕੇ ਛੱਬੀ ਬੀ ਤੇ ਹਾਈਬ੍ਰਿਡ ਬੀਜ ਉਹ ਕਹਿ ਕੇ ਬਿਜਵਾਇਆ ਕਿਸਾਨਾਂ ਵੀਰਾਂ ਨੂੰ, ਉਹਦੇ ਜਿਹੜੇ ਚੌਲ ਆ ਸਾਡੇ ਕੋਲ ਸੈਂਟਰ ਗਵਰਨਮੈਂਟ ਸਤਾਹਠ ਕਿਲੋ ਲੈਂਦੀ ਆ, ਉਹਦੀ ਯੀਲਡ ਜਿਹੜੀ ਆ ਉਹ ਸੱਠ ਤੋਂ ਬਾਹਠ ਕਿਲੋ ਕੱਢ ਰਹੀ ਆ, ਪੰਜ ਕਿਲੋ ਸਾਨੂੰ ਘਾਟਾ ਪੈ ਰਿਹਾ। ਉਸ ਨਾਲ ਹਰ ਬੜਾ ਵੱਡਾ ਲਾਸ ਹੋਣ ਨਾਲ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਪ੍ਰਧਾਨ ਮੰਤਰੀ ਤੇ ਪੰਜਾਬ ਹਿੰਦੁਸਤਾਨ ਦੇ ਫੂਡ ਸਪਲਾਈ ਮੰਤਰੀ ਦੇ ਪ੍ਰੈਸ਼ਰ ਪਾ ਕੇ ਸਾਡੀ ਯੀਲਡ ਜਿਹੜੀ ਆ ਉਹ ਬਾਹਠ ਕਿਲੋ ਕੀਤੀ ਜਾਵੇ, ਤਾਂ ਜੋ ਆਪਾਂ ਅਗਲਾ ਸੀਜ਼ਨ ਵਾਸਤੇ ਕੰਮ ਕਰਨ ਨੂੰ ਤਿਆਰ ਹਾਂ। ਜੇ ਸਾਡੀਆਂ ਮੰਗਾਂ ਸਰਕਾਰ ਨੇ ਨਾ ਮੰਨੀਆਂ, ਬਈ ਇੱਕ ਮੰਗ ਜਿਹੜੀ ਪੱਚੀ ਸਾਲ ਤੋਂ ਚੱਲ ਰਹੀ ਸੀ ਕਿ ਜਿਹੜੀ ਸਾਡੀ ਸ਼ੈਲਿੰਗ ਆ ਉਹ ਪੱਚੀ ਰੁਪਈਏ ਸੀ, ਉਹ ਸਰਕਾਰ ਨੇ ਦਸ ਰੁਪਈਏ ਕਰਾਤੇ। ਗਵਾਂਢੀ ਸਾਡੇ ਹਰਿਆਣਾ ਆ, ਉੱਥੇ ਪੱਚੀ ਰੁਪਈਏ ਚੱਲ ਰਹੀ ਆ। ਨਾ ਇਹ ਬਾਹਰ ਦਾ ਨਾਲ ਜਿਹੜਾ ਸੱਤ ਰੁਪਈਏ ਬੱਤੀ ਪੈਸੇ ਦਿੱਤਾ ਸੀ, ਉਹ ਚਾਰ ਰੁਪਈਏ ਕਰਤਾ ਆ। ਇੱਕ ਸਾਡੀ ਜਿਹੜੀ ਮੇਜਰ ਹੋਰ ਮੰਗ ਆ ਕਿ ਆਪਾਂ ਜੋ ਵੀ ਯੀਲਡ ਦੇ ਜਿੰਨਾ ਚਿਰ ਸਰਕਾਰ ਫੈਸਲਾ ਨਹੀਂ ਕਰਦੀ, ਅਸੀਂ ਕੋਈ ਵੀ ਬੰਦਾ ਨਾ ਡਾਕੂਮੈਂਟ ਦਾਂਗੇ, ਨਾ ਆਪਣਾ ਪੈਡੀ ਸਟੋਰ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।